ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਆ ਵੀ ਨਟ ਕਿਹੜੇ ਪਾਉਣੇ ਚਾਹੀਦੇ, ਸਾਰੀ ਉਮਰ ਨਟ ਨਹੀਂ ਖਰਾਬ ਹੁੰਦੇ ਹੈਗੇ। ਤੇ ਨਾਲ ਆਪਾਂ ਗੱਲ ਕਰਾਂਗੇ ਜੈਨਾਂ ਦੀ। ਆਹ ਲਓ ਜੀ, ਆਹ ਪਿਆ ਨਟ, ਇਹ ਹੈਗਾ ਸਟੀਲ ਦਾ, ਠੀਕ ਆ। ਇਹ ਮੋਟਰ ਨੂੰ ਘੱਟੋ ਘੱਟ 6 ਸਾਲ ਹੋ ਗਏ। 6 ਸਾਲ ਦੇ ਮਤਲਬ ਨਟ ਉਦਾਂ ਹੀ ਆ, ਇਹ ਦੇਖ ਲਓ ਉਦਾਂ ਹੀ ਪਿਆ ਸਟੀਲ ਦਾ ਇਹ ਨਟ। ਨਾ ਇਹਨੂੰ ਜਰ ਪਵੇ, ਨਾ ਖਰਾਬ ਹੋਵੇ, ਨਾ ਇਹ ਛੇਤੀ ਇਹਦੀ ਚੂੜੀ ਖਰਾਬ ਹੋਵੇ। ਐਨ ਇੱਕ ਨੰਬਰ। ਇੱਕ ਵਾਰ ਪਾ ਕੇ ਮੁੜ ਕੇ ਥੋੜੀ ਟੈਨਸ਼ਨ ਫਰੀ ਆ ਜਾਣੀ ਆਪਾਂ ਹਰੇਕ ਵਾਰੀ। ਜਿਵੇਂ ਇੱਧਰ ਖਾਰਾ ਪਾਣੀ ਆ, ਹਰੇਕ ਵਾਰੀ ਨਟ ਨਵੇਂ ਆਉਣੇ ਆ। ਜੇ ਆਪਾਂ ਇਹਦੀ ਕੋਸਟ ਦੀ ਗੱਲ ਕਰੀਏ ਤਾਂ ਅੱਧੋ ਅੱਧ ਦਾ ਫਰਕ ਹੈ, ਠੀਕ ਹੈ, ਲੋਹੇ ਨਾਲੋਂ।
ਕਰਦੇ ਯਾਰ ਫਿਰ
ਜੇ ਜੈਨ ਹੈ, ਜੈਨ ਆਪਾਂ ਨੂੰ ਬਦਲਣੇ ਚਾਹੀਦੇ ਹਰੇਕ ਵਾਰੀ, ਕਿਉਂਕਿ ਜਦ ਆਪਾਂ ਜੈਨ ਪੱਟਦੇ ਆ ਨਾ, ਨਾਲ ਇਹਦੇ ਹਾਰਡ ਹੋਇਆ ਬੰਦਾ, ਇਹਦੇ ਨਾਲ ਜੈਨ ਦੀ ਜਰ ਦੀ ਪੇਪੜੀ ਆ ਜਾਂਦੀ ਹੈ ਨਾਲ। ਆ ਦੇਖੋ, ਆ ਸਾਰੀ ਜਰ ਲੱਗੀ ਵੀ ਆ, ਇਹ ਫਿਰ ਲੀਕ ਕਰੀ ਜਾਂਦੇ ਆ ਵਿੱਚ, ਕਿਉਂਕਿ ਬਾਅਦ ਚ ਪਤਾ ਤਾਂ ਲੱਗਦਾ ਨਹੀਂ ਕਿਹੜਾ ਇਹਨੇ ਕਿਹੜਾ ਹਵਾ ਲੈਣੀ ਆ। ਫਿਰ ਪਾਣੀ ਮਾੜਾ ਮਾੜਾ ਲੀਕ ਹੋ ਜਾਂਦਾ। ਫਿਰ ਇੱਥੇ ਜਿਹੜੇ ਫਲਾਂਚੀ ਕੋਲ ਇੱਥੇ ਗਿਰ ਗਿਰ ਕੇ ਪਾਣੀ ਮਿੱਟੀ ਬੋਰ ਤੇ ਕਈਆਂ ਦੇ ਪੈਂਦੀ ਆ ਮਾੜੀ ਮੋਟੀ, ਤਾਂ ਇੱਥੇ ਤੋਂ ਗਲਣ ਲੱਗ ਜਾਂਦੀ ਆ। ਫਿਰ ਕਈ ਵਾਰ ਉੱਥੇ ਸਰਾਖ ਨਿਕਲਦਾ, ਗਲਦੀ ਆ ਤਾਂ ਉਰੀ ਤੇ ਨਿਕਲਦੀ ਆ। ਠੀਕ ਆ ਜੀ। ਐਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।